ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਇੱਕ ਲਿਵਿੰਗ ਰਿਲੇਸ਼ਨਸ਼ਿਪ ਦੇ ਉੱਤੇ ਵੀਡੀਓ ਪਾਈ ਸੀ, ਜਿਹਦੇ ਉੱਤੇ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਨੌਜਵਾਨਾਂ ਦੀ, ਚਾਹੇ ਉਹ ਮੁੰਡੇ ਆ, ਚਾਹੇ ਉਹ ਕੁੜੀਆਂ, ਉਹਨਾਂ ਹਾਲਾਤਾਂ ਦੀ ਗੱਲ ਕੀਤੀ ਸੀ ਜੋ ਅੱਜ ਪੰਜਾਬ ਦੇ ਵਿੱਚ ਵਾਪਰ ਰਹੇ ਨੇ। ਉਸ ਵੀਡੀਓ ਤੋਂ ਬਾਅਦ ਇੱਕ ਬਹੁਤ ਹੀ ਹੈਰਾਨੀਜਨਕ ਖੁਲਾਸਾ ਹੋਇਆ। ਆਪਾਂ ਉਸ ਖੁਲਾਸੇ ਬਾਰੇ ਗੱਲ ਕਰਦੇ ਹਾਂ, ਤੁਸੀਂ ਹੈਰਾਨ ਰਹਿ ਜਾਓਗੇ ਵੀ ਅਸੀਂ ਤਾਂ ਨੌਜਵਾਨਾਂ ਨੂੰ ਕਹਿੰਦੇ ਸੀ ਤੇ ਪਰ ਇੱਥੇ ਬਜ਼ੁਰਗ ਆ ਜਿਹੜੇ, ਉਹ ਉਸ ਤੋਂ ਵੀ ਹੱਦਾਂ ਲੰਘੇ ਹੋਏ ਨਜ਼ਰ ਆਏ। ਬਹੁਤ ਸਾਰੀਆਂ ਜਗ੍ਹਾ ਤੋਂ ਕਾਲਸ ਆਈਆਂ ਤੇ ਆਪਾਂ ਕੁਛ ਕੁ ਜਿਹੜੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਵੀ ਕਰਾਂਗੇ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਭੈਣ ਜੀ, ਦੂਹਰੀ ਵਾਰ ਤੁਸੀਂ ਵੀਡੀਓ ਜਿਹੜੀ ਪਾਉਣੀ ਆ, ਉਹਦੇ ਵਿੱਚ ਤੁਸੀਂ ਸਾਡਾ ਜ਼ਿਕਰ ਜ਼ਰੂਰ ਕਰਿਆ ਜੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਅਸਲੀ ਸੱਚ ਕੀ ਆ। ਸੋ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਇਹ ਆਪਣੀ ਪੂਰੀ ਵੀਡੀਓ ਆ, ਇਹ ਤੁਸੀਂ ਆਪਣੇ YouTube channel Ramandeep kaur markhai ਤੇ ਵੇਖ ਸਕਦੇ ਹੋ। ਉਹਦੇ ਉੱਤੇ ਆਪਾਂ ਪੂਰੀ ਵੀਡੀਓ ਜਿਹੜੀ ਇਹ ਅਪਲੋਡ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਇਦਾਂ ਦੇ ਮੁੱਦੇ ਆ ਤੁਹਾਡੇ ਤੱਕ ਪਹੁੰਚਦੇ ਰਹਿਣ। ਹੁਣ ਜਿਹੜਾ ਹੈਰਾਨੀਜਨਕ ਖੁਲਾਸਾ, ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਜੇ ਲੋਕਾਂ ਦੇ ਜੋ ਕਮੈਂਟ ਆਏ ਆ ਉਹਨਾਂ ਦੀ ਵੀ ਗੱਲ ਕਰਾਂਗੇ, ਜੋ ਲੋਕਾਂ ਨੇ ਕਮੈਂਟਾਂ ਦੇ ਵਿੱਚ ਵਿਚਾਰ ਦਿੱਤੇ ਨੇ ਉਹਨਾਂ ਦੀ ਵੀ ਗੱਲ ਕਰਾਂਗੇ ਤੇ ਕੁਛ ਜਿਨ੍ਹਾਂ ਦਾ ਇਹ ਧੰਦਾ ਸੀ, ਜਿਨ੍ਹਾਂ ਦਾ ਧੰਦਾ ਬੰਦ ਹੋ ਰਿਹਾ, ਉਹਨਾਂ ਵੱਲੋਂ ਗਲਤ ਕਮੈਂਟ ਵੀ ਕੀਤੇ ਗਏ। ਉਹਨਾਂ ਦੀ ਮੈਂ ਪਰਵਾਹ ਨਹੀਂ ਕਰਦੀ, ਕਿਉਂਕਿ ਮੈਂ ਬਹੁਤ ਘੱਟ ਇਹਨਾਂ ਚੀਜ਼ਾਂ ਦੀ ਪਰਵਾਹ ਕਰਦੀ ਹੁੰਦੀ ਹਾਂ। ਜਿਹੜੇ ਰਾਹ 'ਤੇ ਮੈਂ ਤੁਰੀ ਹਾਂ, ਉਸ ਰਾਹ ਦੇ ਉੱਤੇ ਕਿਸੇ ਨੇ ਮੈਨੂੰ, ਸਾਰਿਆਂ ਨੇ ਚੰਗੇ ਨਹੀਂ ਕਹਿਣਾ, ਸਾਰਿਆਂ ਨੇ ਮਾੜੇ ਨਹੀਂ ਕਹਿਣਾ। ਮੇਰੇ ਲਈ ਤਾਂ ਜੇ ਕੋਈ ਇੱਕ ਇਨਸਾਨ ਵੀ ਮੈਨੂੰ ਸਮਝਣ ਵਾਲਾ ਚੰਗਾ, ਤਾਂ ਮੇਰੇ ਲਈ ਉਹ ਲੱਖਾਂ ਲੋਕਾਂ ਦੇ ਬਰਾਬਰ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਸ ਚੀਜ਼ ਦੀ ਕਿ ਕਾਫੀ ਹਵਾ ਵਗ ਰਹੀ ਆ। ਆਪਾਂ ਇਸ ਚੀਜ਼ ਦੀ ਗੱਲ ਕਰਦੇ ਹਾਂ, ਹੈਰਾਨ ਹੋ ਗਈ ਮੈਂ ਉਸ ਟਾਈਮ ਤੇ ਜਦੋਂ ਮੈਨੂੰ 50 ਪਲੱਸ ਕਾਲਾਂ ਇਹ ਆਈਆਂ, ਜਿਹੜੇ 50 ਸਾਲ ਦੀ ਏਜ ਤੋਂ ਲੈ ਕੇ 80 ਸਾਲ ਦੀ ਏਜ ਤੱਕ ਦੇ ਆ, ਜਿਨ੍ਹਾਂ ਨੇ ਪੂਰੀ ਜ਼ਿੰਦਗੀ ਆਪਦੀਆਂ ਪਤਨੀਆਂ ਦੇ ਨਾਲ ਬਿਤਾ ਲਈ ਤੇ ਬੁੱਢੇ ਬਾਰੇ ਜਾ ਕੇ ਉਹਨਾਂ ਨੇ ਜਿਹੜੀ ਕਾਲਖ ਖੱਟ ਲਈ। ਕੋਈ 40 ਕਿੱਲਿਆਂ ਦਾ ਮਾਲਕ, ਕੋਈ 50 ਕਿੱਲਿਆਂ ਦਾ ਮਾਲਕ, ਕੋਈ 20 ਕਿੱਲਿਆਂ ਦਾ ਤੇ ਕੋਈ 8 ਕਿੱਲਿਆਂ ਦਾ ਤੇ ਕੋਈ 6 ਕਿੱਲਿਆਂ ਦਾ। ਹੈਰਾਨੀ ਤੁਹਾਨੂੰ ਹੋਊਗੀ ਕਿ ਇਹ ਜਿਹੜੀਆਂ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਰਹੀ ਹਾਂ ਲਿਵਿੰਗ ਰਿਲੇਸ਼ਨਸ਼ਿਪ ਦੀਆਂ, ਇਹ ਜਿਹੜੇ ਕੇਸ ਆ, ਇਹ ਘੱਟ ਤੋਂ ਘੱਟ 20-25 ਕਿਲੋਮੀਟਰ ਦੇ ਦਾਇਰੇ 'ਚ ਆ, ਕਿਉਂਕਿ ਮੈਂ ਉਹਨਾਂ ਦੇ ਨਾਮ ਨਹੀਂ ਲੈਣਾ ਚਾਹੁੰਦੀ।
ਹਰ ਪਿੰਡ 'ਚੋਂ ਜੇ ਮੈਂ ਨਾਮ ਲੈ ਤੇ ਤਾਂ ਪਿੰਡ ਦੇ ਵਿੱਚ ਕਈ ਵਾਰੀ ਉਹ ਇਨਸਾਨ ਬੜੇ ਸੂਝਵਾਨ ਹੁੰਦੇ ਆ, ਪਿੰਡ ਵਾਲਿਆਂ ਲਈ ਉਹ ਬੜੇ ਮੋਹਤਬਰ ਬੰਦੇ ਹੁੰਦੇ ਆ, ਪਰ ਅੰਦਰ ਦੀ ਘਰ ਦੀ ਗੱਲ ਆ ਜਿਹੜੀ, ਉਹ ਬਹੁਤ ਔਖੀ ਆ। ਰੋ ਪਈਆਂ ਉਹ ਬੀਬੀਆਂ। ਕੋਈ ਕਹਿੰਦੀ ਮੈਨੂੰ 47 ਸਾਲ ਹੋ ਗਏ ਆਪਦੇ ਪਤੀ ਨਾਲ ਰਹਿੰਦੀ ਨੂੰ, ਕੋਈ ਕਹਿੰਦੀ ਮੈਨੂੰ 40 ਸਾਲ ਹੋ ਗਏ, ਕੋਈ ਕਹਿੰਦੀ ਸਾਡੇ ਵਿਆਹ ਨੂੰ 35 ਸਾਲ ਹੋ ਗਏ, ਪਰ ਅੱਜ ਸਾਡੇ ਹਾਲਾਤ ਇਹ ਆ ਕਿ ਕੋਈ 60-65 ਸਾਲ ਦਾ 47 ਸਾਲਾਂ ਦੀ ਘਰੇ ਲੈ ਆਇਆ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ, ਆਪਦੇ ਘਰ ਵਾਲੀ ਨੂੰ ਘਰੋਂ ਬੇਘਰ ਕਰਤਾ। ਕੋਈ 65 ਸਾਲ ਦੀ ਨੂੰ ਵਿਚਾਰੀ ਨੂੰ ਘਰੋਂ ਬੇਘਰ ਕਰਤਾ, ਉਹ ਜ਼ਮੀਨਾਂ ਹੀ ਵੇਚ-ਵੇਚ ਕੇ ਗਾਂਹ ਦੇਈ ਜਾਂਦਾ, ਕਿਸੇ ਨੂੰ ਦੁਕਾਨਾਂ ਪਵਾਈ ਜਾਂਦਾ, ਕਿਸੇ ਨੂੰ ਹੱਟੀਆਂ ਪਵਾਈ ਜਾਂਦਾ, ਤੇ ਕੋਈ ਜ਼ਮੀਨਾਂ ਵੇਚ-ਵੇਚ ਕੇ ਜਨਾਨੀਆਂ ਮਗਰ ਹੀ ਲੱਗਿਆ ਫਿਰਦਾ, ਆਪਦੇ ਘਰ ਵਾਲੀ ਨੂੰ ਇੱਕ ਤੂੜੀ ਵਾਲਾ ਕੋਠਾ ਤੱਕ ਵੀ ਨਹੀਂ ਦੇ ਰਿਹਾ। ਜਿਨ੍ਹਾਂ ਦੇ ਕੇਸ ਇਸ ਵੀਡੀਓ ਤੋਂ ਬਾਅਦ ਸਾਹਮਣੇ ਆਏ ਆ, ਇਹ ਉਹ ਕੇਸ ਨੇ, ਇਹ ਉਹ ਪਰਿਵਾਰ ਨੇ ਜਿਨ੍ਹਾਂ ਮੇਰੇ ਸਤਿਕਾਰਯੋਗ ਵੀ ਕਹਿ ਲਓ ਤੇ ਨਾ ਸਤਿਕਾਰਯੋਗ ਵੀ ਕਹਿ ਲਓ, ਵੀ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੇ 60-60, 65-65 ਸਾਲ ਦੀ ਏਜ ਲੈ ਲਈ, ਵੀ ਭਲਿਓ ਮਾਨਸੋ, ਸਾਰੀ ਜ਼ਿੰਦਗੀ ਤੁਸੀਂ ਸਿਹਰਿਆਂ ਦੀ ਵਿਆਂਦੜ ਨਾਲ ਕੱਟ ਲਈ ਤੇ ਹੁਣ ਜਦੋਂ ਤੁਹਾਡੀ ਅਗਲੇ ਘਰ ਵੱਲ ਨੂੰ ਤਿਆਰੀ ਆ ਤੇ ਹੁਣ ਤੁਸੀਂ ਬਦਨਾਮੀਆਂ ਖੱਟ ਰਹੇ ਹੋ। ਸੋ ਉਸ ਤੋਂ ਵੱਡਾ ਦੁਖਾਂਤ ਕੀ ਆ, ਉਹਨਾਂ ਬੀਬੀਆਂ ਵੱਲੋਂ ਦੱਸਿਆ ਗਿਆ। ਕਹਿੰਦੇ ਜਿਹੜੀਆਂ ਲਿਵਿੰਗ ਦੇ ਵਿੱਚ ਇਹਨਾਂ ਨਾਲ ਆਈਆਂ, ਉਹ ਕਹਿੰਦੀਆਂ ਤੁਹਾਡੇ ਵਰਗੀਆਂ ਨੂੰ ਤਾਂ ਅਸੀਂ ਟਿੱਚ ਜਾਂਦੀਆਂ, ਤੁਹਾਡੇ ਵਰਗੀਆਂ ਨੂੰ ਤਾਂ ਅਸੀਂ ਮਾਰ ਵੀ ਦਿੱਤਾ ਨਾ ਤੇ ਸੂਹ ਤੱਕ ਨਹੀਂ ਲੱਗਣੀ। ਸੋ ਇਹ ਹਾਲਾਤ ਨੇ ਮੇਰੇ ਪੰਜਾਬ ਦੇ। ਕੱਲਾ ਲਿਵਿੰਗ ਰਿਲੇਸ਼ਨਸ਼ਿਪ ਨੇ ਸਾਡੀ ਨੌਜਵਾਨੀ ਨੂੰ ਬਰਬਾਦ ਨਹੀਂ ਕੀਤਾ, ਸਾਡੇ ਬੁਢੇਪੇ ਨੂੰ ਵੀ ਬਰਬਾਦ ਕਰਕੇ ਰੱਖਤਾ। ਸੋ ਇਹ ਇਸ ਤਰ੍ਹਾਂ ਦੇ ਹਾਲਾਤ ਨੇ। ਉਹ ਕਈ ਵਿਚਾਰੀਆਂ ਭੈਣਾਂ ਕਹਿੰਦੀਆਂ, ਭੈਣੇ ਵੀ ਸਾਨੂੰ ਟਾਈਮ ਦੇ, ਅਸੀਂ ਤੁਹਾਡੇ ਘਰੇ ਆਣ ਕੇ ਮਿਲਣਾ ਚਾਹੁੰਦੇ ਹਾਂ, ਅਸੀਂ ਤੁਹਾਨੂੰ ਉਹ ਦੁੱਖ ਦੱਸਣਾ ਚਾਹੁੰਦੇ ਹਾਂ, ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਦੇਖੋ, ਮੈਂ ਕਿਸੇ ਦੀ ਦੋਖੀ ਨਹੀਂ, ਪਰ ਜਦੋਂ ਮੇਰੇ ਬੂਹੇ ਤੇ ਆਣ ਕੇ ਧੀਆਂ ਭੈਣਾਂ ਰੋਂਦੀਆਂ, ਕੱਲੀਆਂ ਧੀਆਂ ਭੈਣਾਂ ਨਹੀਂ, ਕਈ ਨੌਜਵਾਨ ਵੀਰ ਵੀ ਆ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਆ, ਇਹ ਵੀ ਮੇਰੇ ਨੇੜੇ ਤੇੜੇ ਦੇ ਸਰਕਲ ਦੇ, ਜਿਨ੍ਹਾਂ ਦੀਆਂ ਜਨਾਨੀਆਂ ਛੱਡ ਕੇ ਕਿਸੇ ਹੋਰ ਨਾਲ ਤੁਰ ਗਈਆਂ। ਇਸ ਤੋਂ ਵੱਡਾ ਦੁਖਾਂਤ ਹੋਰ ਕੀ ਹੋਊਗਾ ਵੀ ਕਈ ਜਨਾਨੀਆਂ ਇਹੋ ਜਿਹੀਆਂ ਗਵਾਂਢੀ ਦੇ ਘਰੇ ਹੀ ਜਾ ਕੇ ਬਹਿ ਗਈਆਂ। ਇਹ ਸੰਤਾਪ ਭੋਗਣਾ ਕਿੱਡਾ ਮਾੜਾ। ਕਿਵੇਂ ਉਹ ਬੰਦਾ ਸਹਿਣ ਕਰਦਾ ਹੋਊਗਾ ਕਿ ਮੇਰੀ ਜਨਾਨੀ ਨਾਲ ਦੇ ਗਵਾਂਢੀ ਦੇ ਘਰੇ ਬੈਠੀ ਹੋਵੇ। ਮਰਿਆ ਨਹੀਂ ਜਾਂਦਾ ਇੱਕ, ਪਰ ਬੱਚਿਆਂ ਲਈ ਜ਼ਿੰਦਗੀ ਜਿਉਣੀ ਪੈਂਦੀ ਆ। ਇਹ ਹਾਲਾਤ ਆ। ਤੇ ਸੋ ਹੁਣ ਆਪਾਂ ਗੱਲ ਕਰੀਏ, ਕਮੈਂਟਾਂ ਵਾਲੇ ਪਾਸੇ ਆ ਜਾਈਏ। ਫੇਸਬੁੱਕ ਤੇ ਸਭ ਦੇ ਕਮੈਂਟ ਬਹੁਤ ਵਧੀਆ ਸੀ। ਤੁਸੀਂ ਉਸ ਧੀਆਂ ਦੇ ਦਰਦ ਨੂੰ, ਮਾਵਾਂ ਦੇ ਦਰਦ ਨੂੰ, ਭੈਣਾਂ ਦੇ ਦਰਦ ਨੂੰ, ਵੀਰਾਂ ਦੇ ਦਰਦ ਨੂੰ ਸਮਝਿਆ। ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ, ਮੈਂ ਰਿਣੀ ਹਾਂ ਤੁਹਾਡੀ ਇਸ ਚੀਜ਼ ਲਈ।
YouTube ਤੇ ਤੁਸੀਂ ਬਹੁਤ ਵੱਡਾ ਹੁੰਗਾਰਾ ਦਿੱਤਾ। ਆਪਣਾ YouTube channel ਆ Ramandeep kaur markhai, ਖਾਸ ਕਰਕੇ ਉਹ ਲੋਕ ਮੁੱਦਿਆਂ ਲਈ ਆ, ਲੋਕ ਆਵਾਜ਼ ਲਈ ਆ, ਜਿਨ੍ਹਾਂ ਦੀ ਕੋਈ ਸੁਣਦਾ ਨਹੀਂ। ਹੁਣ ਆਪਾਂ ਮਿਸ਼ਰੀ ਵਾਲੇ ਦੀ ਗੱਲ ਕਰੀਏ, ਮਿਸ਼ਰੀ ਵਾਲੇ ਸਕੂਲ ਦੇ ਨਾਲ ਠੇਕਾ, ਪਰ ਬਹੁਤ ਕਿੰਨੇ ਪੱਤਰਕਾਰ ਆ, ਹਰ ਇੱਕ ਖਬਰ ਲਾਈ ਜਾਂਦੇ। ਕਈਆਂ ਪੱਤਰਕਾਰਾਂ ਨੂੰ ਮੈਂ ਵੀ ਕਿਹਾ ਵੀ ਭਾਈ ਜਾ ਕੇ ਉੱਥੇ ਬਾਈਟ ਕਰੋ, ਸਾਡਾ ਆਉਣ ਵਾਲਾ ਭਵਿੱਖ ਬੱਚੇ ਆ, ਪਰ ਮੈਨੂੰ ਨਹੀਂ ਲੱਗਦਾ ਕੋਈ ਪੱਤਰਕਾਰ ਉੱਥੇ ਤੱਕ ਪਹੁੰਚਿਆ ਹੋਊਗਾ। ਸੋ ਇਹ ਜਿਹੜਾ ਚੈਨਲ ਆ, ਉਹਨਾਂ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਆ, ਜਿਨ੍ਹਾਂ ਲੋਕਾਂ ਦੀ ਆਵਾਜ਼ ਨਾ ਕੋਈ ਮੀਡੀਆ ਚੈਨਲ ਚੱਕ ਰਿਹਾ, ਨਾ ਸਰਕਾਰਾਂ ਸੁਣ ਰਹੀਆਂ, ਨਾ ਕੋਈ ਪ੍ਰਸ਼ਾਸਨ ਸੁਣ ਰਿਹਾ। ਉਹਨਾਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ Ramandeep kaur markhai YouTube channel ਆ। ਅਗਲੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਸ ਚੈਨਲ ਤੋਂ ਮੈਨੂੰ ਕੋਈ ਇਹ ਨਹੀਂ ਕਿ ਕੋਈ ਮੇਰੀ ਵੀਡੀਓ ਵੇਖ ਕੇ ਹਮਦਰਦੀ ਕਰੇ। ਮੈਨੂੰ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਹਮਦਰਦੀ ਦੀ ਲੋੜ ਨਹੀਂ। ਮੇਰੇ ਲਈ ਮੇਰੀ ਸੈਲਫ ਰਿਸਪੈਕਟ ਆ ਜਿਹੜੀ, ਉਹ ਮੈਟਰ ਕਰਦੀ ਆ। ਨਾ ਮੇਰੀ ਇਹ ਵੀਡੀਓ ਕੋਈ ਇਹ ਆ ਕਿ ਹਾਂ ਵੀ ਮੈਨੂੰ ਕੋਈ ਇਸ ਕੰਮ ਲਈ ਡੋਨੇਸ਼ਨ ਕਰੇ, ਕਿਉਂਕਿ ਭਰਾਵੋ, ਜਿਹੜਾ ਬੰਦਾ ਵੀ ਕਿਸੇ ਦੀ ਮਦਦ ਕਰਦਾ, ਮੇਰੇ ਹੱਡੀ ਬੀਤੀਆਂ ਨੇ, ਮੈਂ ਮਾਂ-ਬਾਪ ਦੇ ਘਰੇ ਰਹੀ, ਜਿਹੜਾ ਵੀ ਮਦਦ ਕਰਦਾ ਭੈਣ ਕਹਿ ਕੇ ਜੁੜਦਾ ਤੇ ਬਾਅਦ 'ਚੋਂ ਬੰਦਾ ਜਲੀਲ ਬਹੁਤ ਕਰਦਾ। ਪਹਿਲੀ ਮੇਰੀ ਬੇਨਤੀ ਇਹ ਆ ਵੀ ਮੈਨੂੰ ਕਿਸੇ ਤੋਂ ਕੋਈ ਸਪੋਰਟ ਨਹੀਂ ਚਾਹੀਦੀ। ਪਰਮਾਤਮਾ ਮੈਨੂੰ ਤੰਦਰੁਸਤੀ ਦੇਵੇ, ਮੈਂ ਆਪਦਾ ਕਮਾ ਕੇ ਖਾ ਸਕਦੀ ਹਾਂ। ਮੈਨੂੰ ਮਹਾਰਾਜ ਤੰਦਰੁਸਤੀ ਦੇਵੇ, ਮੇਰੇ ਬੱਚੇ ਵੱਡੇ ਹੋ ਜਾਣਗੇ, ਆਹ ਸਮਾਂ ਮੇਰਾ ਭੁਲਾ ਦੇਣਗੇ ਇਹ। ਮੈਨੂੰ ਇੰਨਾ ਵਾਹਿਗੁਰੂ ਤੇ ਭਰੋਸਾ, ਜੇ ਮੈਂ ਅੱਜ ਆਪਦੇ ਬੱਚੇ ਪਾਲ ਰਹੀ ਹਾਂ, ਵੱਡੇ ਹੋ ਕੇ ਮੇਰੇ ਬੱਚੇ ਮੈਨੂੰ ਸੁੱਖ ਜ਼ਰੂਰ ਦੇਣਗੇ, ਨਾ ਦੇਣਗੇ ਤਾਂ ਮੈਂ ਆਸ ਦੇ ਸਹਾਰੇ ਜ਼ਿੰਦਗੀ ਕੱਢ ਦੇਣੀ ਆ। ਕੋਈ ਮਨ ਦੇ ਵਿੱਚ ਇਹ ਨਾ ਰੱਖਿਓ ਵੀ ਹਾਂ ਜੇ ਤੁਸੀਂ ਮਤਲਬ ਕਿ ਮੈਂ ਵੀਡੀਓ, ਕਈ ਲੋਕ ਹੁਣ ਮੈਂ ਉਹ ਵੀਡੀਓ ਕੱਲ੍ਹ ਨੂੰ ਪਾਉਂਗੀ ਜਿਹੜੀ ਮੇਰੇ ਹਸਬੈਂਡ ਨੂੰ ਲੈ ਕੇ ਮੈਂ ਆਪਦੇ ਜਜ਼ਬਾਤ ਲਿਖਦੀ ਹਾਂ। ਕਈ ਬੰਦਿਆਂ ਨੇ ਉੱਤੇ ਵੀ ਗਲਤ ਕਮੈਂਟ ਕੀਤੇ ਆ, ਉਹ ਜਿਹੜੇ ਆਪਾਂ ਕੱਲ੍ਹ ਦੀ ਵੀਡੀਓ 'ਚ ਦੱਸਾਂਗੇ ਤੁਹਾਨੂੰ, ਤੇ ਉਹ ਫਿਰ ਤੁਸੀਂ ਦੱਸਿਓ ਵੀ ਭੈਣ ਸਹੀ ਆ ਜਾਂ ਉਹ ਲੋਕ ਸਹੀ ਨੇ। ਹੁਣ ਆਪਾਂ ਗੱਲ ਹੈ ਜਿਹੜੀ ਸਿਰਫ ਲਿਵਿੰਗ ਰਿਲੇਸ਼ਨਸ਼ਿਪ ਤੇ ਕਰਨੀ ਆ। ਹੁਣ ਆ ਜਾਈਏ ਆਪਾਂ ਇੰਸਟਾਗ੍ਰਾਮ ਵਾਲੇ ਪਾਸੇ। ਇੰਸਟਾਗ੍ਰਾਮ ਦੇ ਉੱਤੇ ਮੈਨੂੰ ਨਹੀਂ ਪਤਾ ਉਹ ਔਰਤਾਂ ਨੇ, ਮੈਨੂੰ ਨਹੀਂ ਪਤਾ ਉਹ ਝੂਠ ਲੋਕ ਨੇ ਜਿਹੜੇ ਇਹ ਲਿਵਿੰਗ ਦਾ ਧੰਦਾ ਕਰਦੇ ਨੇ। ਉਹਨਾਂ ਵੱਲੋਂ ਬਹੁਤ ਸਾਰੇ ਗਲਤ ਕਮੈਂਟ ਕੀਤੇ ਗਏ, ਬੜਿਆਂ ਵੱਲੋਂ ਬੜਾ ਕੁਛ ਕਿਹਾ ਗਿਆ। ਕੋਈ ਕਹਿੰਦਾ ਇਹ ਵਿਹਲੜ ਆ, ਕੋਈ ਕਹਿੰਦਾ ਹਾਂ ਜਾਣਦੇ ਚੰਗੀ ਨੂੰ, ਕੋਈ ਕੁਛ ਕੋਈ ਕੁਛ। ਦੇਖੋ, ਮੈਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਤੇ ਨਾ ਮੈਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਆ। ਮੈਨੂੰ ਪਤਾ ਮੈਂ ਕਿੱਦਾਂ ਦੀ ਆ ਤੇ ਮੈਨੂੰ ਪਤਾ ਮੈਂ ਸਮਾਜ ਲਈ ਕਿਵੇਂ ਵਿਚਰ ਰਹੀ ਆ। ਇਹ ਉਹਨਾਂ ਲੋਕਾਂ ਨੂੰ ਕਮੈਂਟ ਕਰਕੇ ਦੱਸਿਆ ਕਰੋ ਜਿਹੜੇ ਹਵਸ ਦੇ ਪੁਜਾਰੀ ਨੇ। ਮੇਰੇ ਤਾਂ ਪਤੀ ਨੂੰ 11 ਸਾਲ ਹੋ ਗਏ ਮੁੱਕੇ ਨੂੰ ਤੇ 12ਵਾਂ ਲੱਗ ਗਿਆ। ਮੈਂ ਤਾਂ ਪਿਓ ਦੀ ਪੱਗ ਵੇਖ ਕੇ ਘਰ ਤੋਂ ਤੁਰਦੀ ਹਾਂ ਤੇ ਆ ਕੇ ਪਿਓ ਦੀ ਪੱਗ ਵੇਹਣੀ ਆ।
ਤੇ ਜਿੱਥੇ ਵੀ ਮੈਂ ਜਾਂਦੀ ਹਾਂ, ਜਾਂ ਮੇਰਾ ਪਿਓ ਜਾਂ ਭਰਾ ਜਾਂ ਮੇਰਾ ਚਾਚਾ ਜਾਂ ਤਾਇਆ ਮੇਰੇ ਨਾਲ ਹੁੰਦਾ। ਮੈਨੂੰ ਤੁਹਾਡੇ ਤੋਂ ਇਹ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਮੈਂ ਕਿੱਦਾਂ ਦੀ ਹਾਂ। ਹਾਂ, ਮਿਰਚਾਂ ਜ਼ਰੂਰ ਤੁਹਾਨੂੰ ਲੱਗੀਆਂ, ਉਹਦਾ ਮੇਰੇ ਕੋਲੇ ਇਲਾਜ ਨਹੀਂ ਹੈਗਾ। ਜਿਹੜੇ ਲਿਵਿੰਗ ਦਾ ਧੰਦਾ ਕਰਦੀਆਂ ਜਿਹੜੀਆਂ ਔਰਤਾਂ ਜਾਂ ਜਿਹੜੇ ਮਰਦ ਇਹ ਧੰਦਾ ਕਰਦੇ ਨੇ, ਉਹਨਾਂ ਨੂੰ ਸ਼ਾਇਦ ਇਹ ਲੱਗਦਾ ਵੀ ਹਾਂ, ਜੇ ਯੂਨੀਅਨ ਬਣ ਗਈ ਤਾਂ ਇਹ ਸ਼ਿਕੰਜਾ ਸਾਡੇ ਤੇ ਕੱਸਿਆ ਜਾਊਗਾ। ਬਾਕੀ ਮੈਂ ਧੰਨਵਾਦੀ ਹਾਂ ਉਹਨਾਂ ਔਰਤਾਂ ਦੀ, ਉਹਨਾਂ ਵੀਰਾਂ ਦੀ, ਜਿਨ੍ਹਾਂ ਨੇ ਕਿਹਾ ਕਿ ਭੈਣੇ, ਇਹ ਯੂਨੀਅਨ ਬਣਨੀ ਚਾਹੀਦੀ ਹੈ ਇਸ ਮੁੱਦੇ ਤੇ, ਇਹ ਮੁੱਦੇ ਨੂੰ ਸੰਜੀਦਗੀ ਦੇ ਨਾਲ ਲੈਣਾ ਚਾਹੀਦਾ। ਜਿੱਥੇ ਸਾਡੀ ਲੋੜ ਆ, ਅਸੀਂ ਉੱਥੇ ਤੁਹਾਡੇ ਨਾਲ ਖੜ੍ਹੇ ਆ ਤੇ ਆਪਾਂ ਸਾਰੇ ਜਾਣੇ ਰਲ ਕੇ ਜਿਹੜੀ ਇਹ ਪਟੀਸ਼ਨ ਵੀ ਦਾਇਰ ਕਰੀਏ। ਸੋ ਉਹਨਾਂ ਦੀ ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ। ਬਾਕੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਗਲਤ ਕਮੈਂਟ ਕਰੋਗੇ, ਮੇਰਾ ਕੀ ਲੈ ਜਾਓਗੇ, ਆਪਦੀ ਜ਼ਬਾਨ ਗੰਦੀ ਕਰੋਗੇ। ਸੱਚ ਦਾ ਸੂਰਜ ਚੜ੍ਹ ਕੇ ਰਹਿੰਦਾ। ਮੈਨੂੰ ਬਦਨਾਮ ਕਰਕੇ ਤੁਹਾਨੂੰ ਕੁਛ, ਮੈਂ ਗਲਤ ਕਮੈਂਟ ਕਰਕੇ ਚੰਦ ਮਿੰਟ ਸਵਾਦ ਲੈ ਲਓਗੇ ਤੁਸੀਂ ਗਲਤ ਕਮੈਂਟ ਕਰਕੇ, ਆਈ ਲਵ you, ਮੇਰੀ ਜਾਨ, ਮਿਸ you, kiss you, ਇੱਦਾਂ ਦੀਆਂ ਚੀਜ਼ਾਂ ਭੇਜ ਕੇ। ਰਿਪਲਾਈ ਤੁਹਾਡੇ ਤੇ ਹੋਣਾ, ਕਿਉਂਕਿ ਮੈਂ ਇੱਕ ਔਰਤ ਆ, ਤੁਹਾਨੂੰ ਜਨਮ ਦੇਣ ਵਾਲੀ ਵੀ ਇੱਕ ਔਰਤ ਆ। ਉਸ ਔਰਤ ਤੇ ਰਿਪਲਾਈ ਹੋਣਾ, ਤੁਹਾਡੀ ਪਰਵਰਿਸ਼ ਤੇ ਸਵਾਲ ਉੱਠਣੇ ਆ ਵੀ ਤੁਹਾਡੀ ਪਰਵਰਿਸ਼ ਕਿੱਦਾਂ ਦੀ ਹੋਈ ਹੈ। ਸੋ ਅਸੀਂ ਔਰਤ ਨੂੰ ਬੜੀ ਜਲਦੀ ਟਾਰਗੇਟ ਕਰ ਲੈਂਦੇ ਆ। ਔਰਤ ਨੂੰ ਕਹਿਣਾ ਸੌਖਾ ਵੀ ਇਹ ਔਰਤ ਨਹੀਂ ਚੰਗੀ। ਉਹ ਮਰਦ ਕਿੱਡਾ ਕੁ ਚੰਗਾ ਹੋਊਗਾ ਜਿਹਨੂੰ ਪਤਾ ਵੀ ਇਹ ਔਰਤ ਨਹੀਂ ਚੰਗੀ, ਉਹ ਫਿਰ ਵੀ ਉਹਦੇ ਰਿਲੇਸ਼ਨ 'ਚ ਆਉਂਦਾ। ਕੱਲੀਆਂ ਔਰਤਾਂ ਕਸੂਰਵਾਰ ਨਹੀਂ, ਤਾੜੀ ਦੋਨੇ ਹੱਥੀਂ ਵੱਜਦੀ ਆ। ਲਿਵਿੰਗ ਰਿਲੇਸ਼ਨਸ਼ਿਪ ਨੇ ਅੱਜ ਮੇਰੇ ਘਰ 14 ਸਾਲ ਦੀ ਬੱਚੀ ਦਾ ਕੇਸ ਆਇਆ, 14 ਸਾਲ ਦੀ ਬੱਚੀ ਦਾ ਕੇਸ ਆਇਆ। ਸੈਕਿੰਡ ਕੇਸ ਆਇਆ, ਕਿਸੇ ਨੇ ਕਿਸੇ ਦੀਆਂ ਕੁੜੀਆਂ ਲਿਆਣ ਕੇ ਚੱਕ ਕੇ ਵੇਚਤੀਆਂ, ਕੱਲ੍ਹ ਨੂੰ ਉਸ ਮੈਟਰ 'ਚ ਜਾਣਾ ਮੈਂ। ਉਸ ਤੋਂ ਅਗਲਾ ਕੇਸ ਕਿਹੜਾ ਆਇਆ? ਅੱਜ ਤਿੰਨ ਕੇਸ ਜਿਹੜੇ ਬੱਚੀਆਂ ਦੇ ਆਏ। ਉਸ ਤੋਂ ਅਗਲਾ ਕੇਸ ਕਿਹੜਾ ਆਇਆ? ਪਿਓ ਵੱਲੋਂ ਧੀ ਨੂੰ ਨਸ਼ੇ ਦੀ ਪੂਰਤੀ ਲਈ ਪਹਿਲੀ ਜਗ੍ਹਾ ਤੋਂ ਤਲਾਕ ਦਵਾਇਆ ਗਿਆ, ਦੂਜੀ ਜਗ੍ਹਾ ਤੇ ਵੇਚਿਆ ਗਿਆ, ਕੁੜੀ ਡਿਪਰੈਸ਼ਨ ਦੀ ਸ਼ਿਕਾਰ ਹੋ ਗਈ, ਤੀਜੀ ਜਗ੍ਹਾ ਤੇ ਵੇਚਿਆ ਗਿਆ। ਇਹ ਵੀ ਵੀਡੀਓ ਮੈਂ ਤੁਹਾਨੂੰ ਪਾਉਂਗੀ, ਵਿਦ ਪ੍ਰੂਫ ਪਾਉਂਗੀ। ਉਹ ਕੁੜੀ ਮੈਂਟਲੀ ਅਪਸੈਟ ਹੋ ਕੇ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ, ਜਿਹਦੇ ਤੋਂ ਉਹਦੇ ਬੱਚੇ ਦੂਰ ਕਰ ਦਿੱਤੇ ਗਏ। ਜਿਹੜੀ 14 ਸਾਲ ਦੀ ਬੱਚੀ ਸੀ, ਉਹਦੇ ਗਿੱਠ ਦੀ ਜੀਭ ਸੀ। ਦੋਵਾਂ ਪਿੰਡਾਂ ਦੀਆਂ ਪੰਚਾਇਤਾਂ ਉਸ ਕੁੜੀ ਨੂੰ ਸਮਝਾਉਣ ਤੇ ਲੱਗੀਆਂ ਰਹੀਆਂ ਵੀ ਜਿਹੜੀ ਮਾਂ ਨੇ ਜਨਮ ਦਿੱਤਾ, ਜਿਹੜੇ ਪਿਓ ਨੇ ਤੈਨੂੰ ਇਹ ਦੁਨੀਆ 'ਚ ਲਿਆਂਦਾ, ਉਹਨਾਂ ਦੀ ਥੋੜ੍ਹੀ ਬਹੁਤੀ ਤਾਂ ਰੱਖ ਲਾ। ਪਰ ਉਹ ਕੁੜੀ ਟਸ ਤੋਂ ਮਸ ਨਹੀਂ ਹੋਈ। ਉਹ ਕਹਿੰਦੀ, ਮਰ ਜੂੰਗੀ ਪਰ ਇਹਨਾਂ ਨਾਲ ਨਹੀਂ ਜਾਣਾ। ਜੱਦੋ-ਜਹਿਦ 12 ਵਜੇ ਤੱਕ ਅੱਜ ਪੰਚਾਇਤਾਂ ਦੀ ਇੱਥੇ ਮੇਰੇ ਘਰੇ ਚੱਲੀ ਗਈ ਹੈ। ਕੀ ਕਰੋਗੇ ਤੁਸੀਂ? ਇਹ ਵਿਗਾੜਿਆ ਕਿਹਨੇ? ਲੋੜ ਤੋਂ ਵੱਧ ਮੋਬਾਇਲ ਦੀ ਵਰਤੋਂ, ਲੋੜ ਤੋਂ ਵੱਧ ਬੱਚਿਆਂ ਨੂੰ ਫਰੀਡਮ ਦੇਣੀ। ਇੱਥੇ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਆ ਕਿ ਜਦੋਂ ਅਸੀਂ ਬੱਚਿਆਂ ਨੂੰ ਬਾਹਲੀ ਜ਼ਿਆਦਾ ਬੰਦਿਸ਼ 'ਚ ਰੱਖ ਕੇ ਯਕਦਮ ਫਰੀਡਮ ਦਿੰਨੇ ਆ, ਉਦੋਂ ਉਹ ਮਨ ਆਈਆਂ ਕਰਨ ਲੱਗ ਜਾਂਦੇ ਆ। ਬਾਕੀ ਮੈਂ ਕੁਛ ਲੈਣਾ ਨਹੀਂ ਇਹਨਾਂ ਮੁੱਦਿਆਂ ਤੇ ਬੋਲ ਕੇ।
ਇਹਨਾਂ ਮੈਨੂੰ ਦੁੱਖ ਆਉਂਦਾ ਜਦੋਂ ਮੇਰੇ ਘਰੇ ਆਣ ਕੇ ਰੋਂਦੇ ਨੇ। ਮੈਨੂੰ ਦਰਦ ਮਹਿਸੂਸ ਹੁੰਦਾ ਉਹਨਾਂ ਲੋਕਾਂ ਦਾ ਜਿਹੜੇ ਲੋਕ ਆਣ ਕੇ ਰੋਂਦੇ ਨੇ, ਜਦੋਂ ਬੀਬੀਆਂ ਦਾੜ੍ਹੀਆਂ ਵਾਲੇ ਰੋਂਦੇ ਨੇ। 20 ਕਿੱਲਿਆਂ ਦਾ ਮਾਲਕ, ਗੌਰਮੈਂਟ ਜੌਬ ਤੇ, ਕੱਲੀ ਕੱਲੀ ਧੀ, ਤੇ ਚਲੀ ਕਿਹਦੇ ਨਾਲ ਗਈ? ਜਿਹੜੇ ਆ ਆਪਣੇ ਵਿਚਾਰੇ ਨਾਲੀਆਂ ਸਾਫ਼ ਕਰਦੇ ਨੇ, ਉਹਨਾਂ ਦੇ ਬੇਟੇ ਦੇ ਨਾਲ। ਜੱਟ ਸਿੱਖ ਪਰਿਵਾਰ ਦੀ ਧੀ। ਦੱਸੋ ਕੀ ਕਰੋਗੇ? ਤੇ ਡਿਸੀਜਨ ਉਹਦਾ, ਮੈਨੂੰ ਬਾਲ ਜੇਲ੍ਹ 'ਚ ਭੇਜ ਦਿਓ ਜੀ, ਪਰ ਮੈਂ ਇਹਨਾਂ ਨਾਲ ਨਹੀਂ ਜਾਣਾ, ਜਿੱਦੇ ਮੈਂ 18 ਸਾਲ ਦੀ ਹੋ ਗਈ, ਮੈਂ ਆ ਕੇ ਵਿਆਹ ਇਹਦੇ ਨਾਲ ਕਰਾਉਂਗੀ। ਸੋ ਲੋੜ ਆ ਇਹਨਾਂ ਮੁੱਦਿਆਂ ਤੇ ਸਾਡੀ ਵਿਚਾਰ ਚਰਚਾ ਹੋਣ ਦੀ, ਲੋੜ ਆ ਇਸ ਚੀਜ਼ ਨੂੰ ਨੱਥ ਪਾਉਣ ਦੀ। ਇਹ ਮਜ਼ਾਕ ਨਾ ਉਡਾਇਆ ਕਰੋ। ਚੱਕ ਕੇ ਫੋਨਾਂ ਦੇ ਉੱਤੇ ਚੰਦ ਕੁ ਗਲਤ ਕਮੈਂਟ ਕਰਦੇ ਨੇ। ਜਿਨ੍ਹਾਂ ਦੀਆਂ ਧੀਆਂ ਗਈਆਂ, ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ, ਜਾਂ ਜਿਨ੍ਹਾਂ ਦੀਆਂ ਧੀਆਂ ਨਾਲ ਇਹ ਕੁਛ ਵਾਪਰਿਆ, ਜਾਂ ਜਿਨ੍ਹਾਂ ਦੇ ਪੁੱਤ ਨੀਵੀਆਂ, ਕਈ ਵਾਰੀ ਸਰਦਾਰ ਬੀਬੇ ਬੰਦੇ ਹੁੰਦੇ ਆ ਜਿਨ੍ਹਾਂ ਦੇ ਪੁੱਤ ਪੰਚਾਇਤਾਂ 'ਚ ਨੀਵੀਆਂ ਪਵਾ ਜਾਂਦੇ ਆ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਜੇ ਮੁੱਦੇ ਸਹੀ ਲੱਗਦੇ ਆ ਤੁਹਾਨੂੰ ਤਾਂ ਸਪੋਰਟ ਸਿਰਫ ਇੱਕ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸੁਣਿਆ ਕਰੋ, ਚੰਗੀਆਂ ਲੱਗਦੀਆਂ ਚੰਗੀ ਰਾਏ ਦਿਆ ਕਰੋ। ਜਿਹੜੇ ਹੁਣ ਲੋਕ ਇਹਨਾਂ ਕੰਮਾਂ 'ਚ, ਇਹਨਾਂ ਧੰਦਿਆਂ 'ਚ ਪਏ ਆ, ਉਹਨਾਂ ਤੋਂ ਤਾਂ ਆਪਾਂ ਆਸ ਨਹੀਂ ਕਰ ਸਕਦੇ ਵੀ ਉਹ ਆਪਾਂ ਨੂੰ ਚੰਗੀ ਰਾਏ ਦੇਣਗੇ। ਉਹਨਾਂ ਨੇ ਤਾਂ ਮਾੜੇ ਤੋਂ ਮਾੜਾ ਤੇ ਘਟੀਏ ਤੋਂ ਘਟੀਆ ਕਮੈਂਟ ਕਰਨਾ ਤੇ ਨਵੇਂ ਤੋਂ ਨਵਾਂ ਤੁਹਾਡੇ ਤੇ ਐਲੀਗੇਸ਼ਨ ਲਾਉਣਾ। ਸੋ ਉਹਨਾਂ ਲੋਕਾਂ ਦੀ ਮੈਂ ਪਰਵਾਹ ਨਹੀਂ ਕਰਦੀ। ਮੈਂ ਇੱਕ ਰੱਬ ਦੀ ਨਿਗਾਹ 'ਚ, ਦੂਸਰਾ ਆਪਦੇ ਮਾਂ-ਬਾਪ ਦੀ ਨਿਗਾਹ 'ਚ, ਆਪਦੇ ਬੱਚਿਆਂ ਦੀ ਨਿਗਾਹ 'ਚ ਸਹੀ ਹੋਣੀ ਚਾਹੀਦੀ ਆ। ਸਮਾਜ ਦਾ ਮੈਂ ਠੇਕਾ ਨਹੀਂ ਲਿਆ ਗਾ। ਕੋਈ ਸੀ ਇਨਸਾਨ ਬਹੁਤ ਸਿਆਣਾ ਸੀ, ਇਸੇ ਤਰ੍ਹਾਂ ਗੱਲਾਂ ਚੱਲ ਪਈਆਂ। ਕਹਿੰਦੇ, "ਰਮਨ, ਤੂੰ ਸਟਰਗਲ ਬਹੁਤ ਕੀਤਾ, ਪਰ," ਕਹਿੰਦੇ ਵੀ ਲੋਕ, ਤੇ ਉਹ ਇੱਕ ਬੰਦਾ ਬੀਬਾ ਉੱਠ ਕੇ ਕਹਿੰਦਾ ਨਾ, ਕਹਿੰਦਾ, "ਯਾਰ, ਲੋਕ ਕੀ ਕਹਿਣਗੇ, ਇਹ ਸੋਚ ਕੇ ਤੁਸੀਂ ਅੱਗੇ ਨਹੀਂ ਵਧ ਸਕਦੇ।" ਮੈਂ ਇੱਕ ਦਿਨ ਗੁਰਦੁਆਰੇ ਤੁਰਿਆ ਜਾਵਾਂ, ਮੈਨੂੰ ਦੋ ਬੰਦੇ ਰਾਹ 'ਚ ਮਿਲੇ। ਕਹਿੰਦੇ, "ਹਾਂ ਯਾਰ ਬਾਈ, ਕਿਵੇਂ ਆ, ਕਿੱਥੋਂ ਆਇਆ?" ਕਹਿੰਦਾ, ਮੈਂ ਕਿਹਾ, "ਗੁਰਦੁਆਰਾ ਸਾਹਿਬ ਤੋਂ।" ਕਹਿੰਦੇ, "ਤੂੰ ਉਹ ਵੀ ਗੁਰਦੁਆਰਾ ਸਾਹਿਬ ਤੋਂ?" ਕਹਿੰਦਾ, "ਲੈ ਸਾਲਿਆਂ ਨੇ ਯਕੀਨ ਹੀ ਨਹੀਂ ਮੰਨਿਆ ਮੇਰਾ।" ਤੇ ਅਸੀਂ ਫਿਰ ਪੁੱਛਣ ਲੱਗੇ ਵੀ ਫੇਰ ਕੀ ਹੋਇਆ ਬਾਈ ਜੀ? ਕਹਿੰਦਾ, ਫੇਰ ਤਿੰਨਾਂ ਚਾਰਾਂ ਦਿਨਾਂ ਬਾਅਦ ਫੇਰ ਮਿਲੇ। ਕਹਿੰਦਾ, ਫੇਰ ਉਸੇ ਥਾਂ ਤੇ। ਕਹਿੰਦਾ, ਮੈਂ ਫੇਰ ਤੁਰਿਆ ਵਾਂ। ਕਹਿੰਦੇ, "ਹਾਂ ਬਾਈ ਯਾਰ, ਕਿਵੇਂ ਆ?" ਕਹਿੰਦਾ, ਮੈਂ ਕਿਹਾ, "ਠੀਕ ਆ, ਵਧੀਆ, ਚੜ੍ਹਦੀ ਕਲਾ।" ਕਹਿੰਦੇ, "ਕਿੱਥੋਂ ਆ ਰਿਹਾ?" ਮੈਂ ਕਿਹਾ, "ਮੈਂ ਕਿਸੇ ਕੁੜੀ ਨੂੰ ਮਿਲ ਕੇ ਆ ਰਿਹਾ।" ਕਹਿੰਦੇ, "ਨਹੀਂ, ਇਹ ਨਹੀਂ ਹੋ ਸਕਦਾ।" ਕਹਿੰਦੇ, ਇਹ ਦੋ ਧਾਰੀ ਤਲਵਾਰ ਆ, ਨਾ ਤੁਹਾਨੂੰ ਚੰਗੀ ਜਗ੍ਹਾ ਤੇ ਗਿਆਂ ਨੂੰ ਛੱਡਦੀ ਆ, ਨਾ ਮਾੜੀ ਜਗ੍ਹਾ ਤੇ ਗਿਆਂ ਨੂੰ ਛੱਡ। ਸੁਣੋ ਸਭ ਦੀ, ਕਰੋ ਮਨ ਦੀ। ਮਨ ਦੀ ਉਹ ਕਰੋ ਜੋ ਤੁਹਾਡੀ ਪਰਵਰਿਸ਼ ਕਹਿੰਦੀ ਆ। ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਖਾਤਰ ਨੀਵੀਂ ਨਾ ਪਾਉਣੀ ਪੈ ਜੇ। ਸੋ ਜੇ ਵਿਚਾਰ ਚੰਗੇ ਲੱਗਦੇ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ।